ਆਪਣੀ ਹੋ ਗਈ ਮੈਡਮ ਜੀ ਮੈਡਮ ਅੱਜ ਕਿਹੜੇ ਕਿਹੜੇ ਮਸਲੇ ਜਿਹਨਾਂ ਦਾ ਹੱਲ ਕੱਢਿਆ ਗਿਆ ਮੌਕੇ ਤੇ ਤੁਸੀਂ ਵੀ ਉਦੋਂ ਦੀ ਬੈਠੇ ਹੋ ਜੀ ਜਦੋਂ ਦਾ ਇਹ ਮੇਰੇ ਖਿਆਲ ਚ ਦੁਪਹਿਰ ਦਾ ਅਸੀਂ ਸ਼ੁਰੂ ਕੀਤਾ ਸੀ ਹੁਣ ਸ਼ਾਮ ਦੇ 6 ਵਜਣ ਵਾਲੇ ਨੇ ਸੋ ਬਹੁਤ ਸਾਰੇ ਮਸਲੇ ਨੇ ਜਿਹੜੇ ਲੋਕਾਂ ਨੇ ਦੱਸੇ ਸਾਰੇ ਪ੍ਰਸ਼ਾਸਨ ਸੁਮੇਤ ਉਹਨਾਂ ਦਾ ਜਿਹੜਾ ਸੇਵਾ ਸਮਾਗਮ ਅੱਜ ਅਸੀਂ ਕੀਤਾ ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਅੱਜ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਤੇ ਅਫੈਕਟਿਵ ਵੀ ਰਿਹਾ ਅੱਗੇ ਜਿਹੜੇ ਇਹ ਅਸੀਂ ਸੇਵਾ ਸਮਾਗਮਾਂ ਸਮੇਂ-ਸਮੇਂ ਕਰਦੇ ਰਹਾਂਗੇ ਵਰਕ ਵਾਕੀਏ ਦੇ ਵਿੱਚ ਚਾਹੀਏ ਸ਼ਹਿਰ ਦੀ ਸਿਗਰਟ ਦੀ ਸਮੱਸਿਆ ਦੇ ਹੋਰ ਬਹੁਤ ਸਾਰੀਆਂ ਸਮੱਸਿਆ ਨੇ ਸਮੱਸਿਆ ਮਨੇ ਪਰਸਨਲ ਲੈਵਲ ਉਤੇ ਹਰ ਇੱਕ ਜਿਹੜੀ ਸਮੱਸਿਆ ਉਸ ਨੂੰ ਮੈਡਮ ਕਿੰਨਿਆਂ ਕਿ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜੀ ਕਿੰਨਿਆਂ ਦਾ ਮੌਕਾ ਤਾਂ ਹੀ ਨਿਪਟਾਰਾ ਕੀਤਾ ਗਿਆ ਤੁਹਾਡੇ ਸਾਹਮਣੇ ਹੈ ਜੀ ਤੁਸੀਂ ਤੁਹਾਡੇ ਸਾਹਮਣੇ ਹੋਇਆ ਕਿ ਸਾਰੀਆਂ ਲਗਭਗ ਸਾਰੀਆਂ ਸਮੱਸਿਆਵਾਂ ਟਾਈਮ ਬਾਉਂਡ ਕੀਤੀਆਂ ਨੇ ਵਰਕ ਵਾਕੀਆ ਸਰਾਂ ਨੂੰ ਕਿੰਨੇ ਸਮੇਂ ਦੇ ਵਿੱਚ ਆ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਦੇਣੀਆਂ ਉਹ ਸੜਕੀਆਂ ਦਾ ਹੱਲ ਲਾਂਡਰਨ ਰੋਡ ਦੇ ਉੱਤੇ ਜਿਹੜਾ ਹੈ ਸੀਵਰਲ ਦੇ ਪਾਣੀ ਨੂੰ ਲੈ ਕੇ ਜਿਹੜੀ ਸੜਕ ਵੀ ਜਿਹੜੀ ਹੈ ਟੁੱਟ ਚੁੱਕੀ ਹੈ ਜੀ ਲੋਕ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ ਉਹਦਾ ਹੱਲ ਕਦੋਂ ਤੱਕ ਹੋਏਗਾ ਜਲਦੀ ਹੋ ਜਾਣਾ ਮੈਡਮ ਤੁਸੀਂ ਦੇਖਿਆ ਵੀ ਜ਼ਿਆਦਾਤਰ ਸੀਵਰੇ ਦਾ ਹੀ ਰੌਲਾ ਪਿਆ ਤੇ ਕਮੇਟੀ ਕੋ ਪੈਸਾ ਵੀ ਲਗਭਗ 180 ਕਰੋੜ ਜੋ ਸੁਣਨੇ ਚ ਆ ਰਹੇ ਉਹ ਲੱਗ ਕਿਉਂ ਨਹੀਂ ਰਿਹਾ ਉੱਥੇ ਦਿੱਕਤ ਕਿੱਥੇ ਆ ਰਹੀ ਨਹੀਂ ਪੈਸਾ ਤਾਂ ਜਿਹੜਾ ਦੇਖੋ ਆਪਣੇ ਐਸਡੀਪੀ ਪਾਸ ਹੋਏ ਨੇ ਉਹ ਤਾਂ ਕੁਦੀ ਮਾਦਰੇ ਵਾਲਾ ਤਾਂ ਲਗਭਗ ਕੰਮ ਚੱਲ ਰਿਹਾ ਹੈ ਸੋ ਨੂੰ ਇੱਕ ਸਾਲ ਲੱਗੂਗਾ ਜਗਾ ਜਗਾ ਤੋਂ ਕਈ ਥਾਵਾਂ ਤੋਂ ਪਟਿਆ ਵੀ ਹੋਇਆ ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਤੇ ਇਹ ਇਹਦਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਣਾ ਹੈ ਥੋੜਾ ਸਮਾਂ ਲੱਗੂਗਾ ਸੀਵਰੇਜ ਦੀਆਂ ਵੱਡੀਆਂ ਪਾਈਪਾਂ ਹੁਣ ਪੈ ਰਹੀਆਂ ਨੇ ਕਿ ਕੋ ਜੋਲੀ ਵਾਟਰ ਆਉਦਾ ਵੀ ਟੈਂਡਰ ਲੱਗ ਚੁੱਕਿਆ ਕਿ ਜੋਲੀ ਵਾਟਰ ਵੀ ਜਲਦੀ ਜਿਹੜਾ ਉਹਦੀਆਂ ਸਾਰੀਆਂ ਨਹਿਰੀ ਪਾਣੀ ਖਰੜ ਤੋਂ ਮਿਲ ਜਾਣਾ ਪਰਮਾਨੈਂਟ ਪੀਣ ਵਾਲੇ ਪਾਣੀ ਦੀ ਸਮੱਸਿਆ ਖਤਮ ਹੋ ਜਾਣੀ ਹੈ ਐਸਟੀਪੀ ਨੂੰ ਇੱਕ ਸਾਲ ਤਾਂ ਲੱਗੂਗਾ ਜੀ ਏਡਾ ਵੱਡਾ ਪ੍ਰੋਜੈਕਟ ਆ ਹੋਣ ਤੇ ਸਾਰੇ ਪ੍ਰੋਜੈਕਟਸ ਜਿਹੜੇ ਲੂਪ ਚ ਨੇ ਤੇ ਮੈਂ ਵਧਾਈ ਦਿੰਨੀ ਹੈ ਵੀ ਕਜੋਲੀ ਆਰਡਰ ਦੇ ਵੀ ਜਿਹੜੇ ਟੈਂਡਰ ਲੱਗੇ ਆ ਤੇ ਇਹ ਸਾਰਿਆਂ ਨਾਲ ਸ਼ਹਿਰ ਦੀਆਂ ਜਿਹੜੀਆਂ ਸਵੱਸਿਆਵਾਂ ਮਦੋਂ ਦੂਰ ਹੋ ਜਾਣਗੀਆਂ ਬਾਕੀ ਇਦਾਂ ਦੇ ਅਸੀਂ ਪ੍ਰੋਗਰਾਮ ਕਰਦੇ ਰਹਿਣਗੇ ਤੇ ਅੱਜ ਕਈ ਸਪੋਰਟਸ ਕਲੱਬਾਂ ਨੂੰ ਵੀ ਜਿਹੜੇ ਨੇ ਪੈਸੇ ਜਿੱਤੇ ਗਏ ਨੇ ਸਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ ਕਿੱਥੇ ਪਰਮਾਤਮਾ ਸੇਵਾ ਲਾਉਂਦਾ ਜੀ ਕਰੀ ਜਾਂਦੀ ਹੈ ਤੇ ਅੱਜਕੱਲ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਨਸ਼ੇ ਦਾ ਜਿਹੜਾ ਹੈ ਸਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈ ਜੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਸਿਆਣੇ ਨੇ ਜੀ ਨੌਜਵਾਨਾਂ ਨੂੰ ਸਹੀ ਮੁੱਦੇ ਤੇ ਸਹੀ ਸਮੇਂ ਗੱਲ ਕਰਨੀ ਚਾਹੀਦੀ ਹੈ ਸੋਚ ਸਾਫ਼ ਰੱਖੋ ਪਰਮਾਤਮਾ ਨਾਲ ਜੁੜ ਕੇ ਰਹੋ ਤੇ ਚੰਗੇ ਸਹਿਸਤਾਵਾਂ ਦਾ ਨੂੰ ਚੁਣਦੇ ਰਹੋ ਸਵਾਲ ਮੇਰਾ ਤਾਂ ਸਵਾਲ ਇਹ ਸੀ ਕਿ ਪੈਸਾ ਕਮੇਟੀ ਕੋਲ ਹੈਗਾ ਤੇ ਦਿੱਕਤ ਕਿੱਥੇ ਆੜੀ ਲੱਗ ਕਿਉਂ ਨਹੀਂ ਰਿਹਾ ਦੇਖੋ ਜਿਹੜਾ ਕਮੇਟੀ ਕੋਲੋਂ ਪੈਸਾ ਪੇਰੇ ਚ ਕੋਈ ਸ਼ੱਕ ਨਹੀਂ ਕਿਉਂਕਿ ਜਿਹੜਾ ਐਸਟੀਪੀ ਦੇ ਪੈਸੇ ਆਏ ਨੇ ਉੱਪਰੋਂ ਵੀ ਆਏ ਨੇ ਸੀਵਰੇਜ ਬੋਰਡ ਨੇ ਦਿੱਤੇ ਨੇ ਜਿਹੜਾ ਸਾਡੀ ਕਮੇਟੀ ਕੋਲ 200 ਕਰੋੜ ਰੁਪਏ ਦੇ ਲਗਭਗ ਪਿਆ ਹੈ ਤੇ ਮੈਂ ਅੱਜ ਇਹੀ ਤੁਹਾਡੇ ਸਾਹਮਣੇ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ ਨਾ ਕਿ ਤੋਂ ਅਸੀਂ ਜਾ ਕੇ ਲੈ ਕੇ ਆਉਣਾ ਤੇ ਇਸ ਚੀਜ਼ ਨੂੰ ਅੱਛਾ ਜਿਹੜਾ ਕੁਆਲਟੀ ਸਿਸਟਮ ਹੈ ਵਧੀਆ ਸਿਸਟਮ ਇਨਫਰਾਸਟ੍ਰਕਚਰਾ ਦੇਣਾ ਹੈ ਕਿਉਂਕਿ ਅੱਜ ਟਾਈਮ ਬਾਉਂਡ ਕੀਤਾ ਸਾਰਿਆਂ ਨੂੰ ਕੰਮਾਂ ਨੂੰ ਦੇ ਕੇ ਕਿਉਂਕਿ ਹਲੇ ਥੋੜੀਆਂ ਜੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਆਦਤਾਂ ਨੇ ਘੱਟ ਕੰਮ ਕਰਦੀਆਂ ਸੋ ਕੰਮ ਕਰਨ ਦੀ ਹੌਲੀ-ਹੌਲੀ ਖਤਮ ਹੋ ਜਾਣਗੇ ਪਰ ਅੱਜ ਬਹੁਤ ਸਾਰੇ ਕੰਮਾਂ ਚ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਫਲ ਸਿੱਡੇ ਨੇ ਇਹ ਦੇ ਨਿਕਲਨੇ ਨੇ ਬਾਕੀ ਲੱਗੇ ਹੋਏ ਆ ਮਿਹਨਤ ਕਰਦੇ ਰਹੋ ਤਾਂ ਸਾਰੇ ਕੰਮ ਹੋ ਹੀ ਜਾਂਦੇ ਜੀ ਮੈਂ